ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਆਓ ਤੁਹਾਨੂੰ ਮੈਂ ਅੱਜ ਇੱਕ ਐਸੇ ਨੌਜਵਾਨ ਮ- ਨਾਲ ਮਿਲਾਉਣਾ ਜੋ ਜੀ ਸਿੰਘੂ ਬਾਰਡਰ ਦਿੱਲੀ ਵੀ ਸੇਵਾ ਕਰਦਾ ਰਿਹਾ ਹੈ ਕਿਸਾਨਾਂ ਦੀ ਤੇ ਇੱਥੇ ਵੀ ਤੇਰਾਂ ਫਰਵਰੀ ਦਾ ਬੈਠਾ ਹੈ। ਇਸ ਨੌਜਵਾਨ ਨੂੰ ਦਾ ਨਾਮ ਹੈ ਜੀ ਹਰਵਿੰਦਰ ਸਿੰਘ ਜੋਸ਼ੀ।
ਬਾਈ ਤਾਰ ਫਿਰ,
ਅਸੀਂ ਛੋਟਾ ਪਿਆਰ ਦਾ ਨਾਮ ਇਹਨੂੰ ਸੋਨੀ ਕਹਿ ਦਿੰਦੇ ਆ।
ਇਹਨੂੰ ਤਾਰ ਕੇ ਬੈਠ ਜਾ ਯਾਰ, ਪਿੱਠ ਕਰਕੇ ਬਹਿ ਜਾ,
ਇਹ ਇਹਦੀ ਝੋਪੜੀ ਬਣਾਈ ਵੀ ਹੈ ਜੀ ਇੱਥੇ ਤੇ ਆਹ ਇਹਦਾ ਜੀ ਇੱਥੇ ਟਿਕਾਣਾ ਹੈ। ਕਰੋ ਦਰਸ਼ਨ ਉਸ ਜਗ੍ਹਾ ਦੇ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸੋਨੀ ਵੀਰ ਦੇ ਟਿਕਾਣੇ ਦੀਆਂ।
ਬਹਿ ਜਾ ਯਾਰ,
ਅੱਛਾ, ਬੈਠੋਗੇ। ਤੁਹਾਡੇ ਯਾਦ ਹੋ ਸਿੰਘਾਂ ਦੇ ਵੀ ਇੱਕ ਆਹ ਜਿਹੜੀ ਟਰਾਲੀ ਹੈ, ਉਹ ਬਹੁਤ ਹੀ ਖੂਬਸੂਰਤ ਟਰਾਲੀ ਲੱਗੀ ਵੀ ਸੀਗੀ ਸਿੰਘੂ ਬਾਰਡਰ, ਉਹੀ ਟਰਾਲੀ ਹੈ ਦੋਸਤੋ ਇਹ।
ਇਹਨੂੰ ਤਾਰ ਤਾਰ। ਹਾਂ,
ਇੱਥੇ ਆ ਕੇ ਇਹ ਸਿੰਘਾਂ ਨੇ ਆਪਦਾ ਪੜਾਅ ਬਣਾਇਆ। ਲਾਉਣਾ। ਵੀਰ ਜੀ ਸਤਿ ਸ੍ਰੀ ਅਕਾਲ, ਕੀ ਹਾਲ ਹੈ ਸੋਨੀ ਤੇਰੇ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਵਧੀਆ ਜੀ ਵਧੀਆ, ਦਇਆ ਪਰਮਾਤਮਾ ਦੀ ਜੀ।
ਸੇਵਾ ਫੇਰ ਸ਼ੁਰੂ ਕਰਤੀ ਇੱਥੇ ਆ ਕੇ ਹੈਂ ਬਾਈ, ਬਹੁਤ ਵਧੀਆ ਹੈ।
ਹਾਂਜੀ,
ਤੁਸੀਂ ਤੇਲ ਆਪਣਾ ਬਣਾਉਣੇ ਹੋ ਜੋ ਇਹ ਵਰਤਦੇ ਹੋ?
ਆਪਣਾ ਵੀ ਬਣਾ ਲੈਂਦਾ ਜੀ, ਬਾਕੀ ਕੋਈ ਨਾ ਕੋਈ ਦੇ ਵੀ ਗਏ- ਜਾਂਦੇ ਆ ਦੁਕਾਨਾਂ ਵਾਲੇ ਆ ਕੇ।
ਫਰੀ ਸੇਵਾ।
ਹਾਂਜੀ,
ਹੋਰ ਆ ਦਵਾਈਆਂ ਵੀ ਰੱਖੀ ਬੈਠੇ ਹੋ ਤੁਸੀਂ ਪਿੱਛੇ?
ਦਵਾਈਆਂ ਦਾ ਆਪਣਾ ਨਹੀਂ ਹੈਗਾ ਜੀ, ਇਹ ਮੁੰਡਿਆਂ ਦਾ ਹੋਰ ਦਾ ਹੈਗਾ। ਉਹ ਮੁੰਡੇ ਮਾਲਿਸ਼ ਦਾ ਜਿੰਨ- ਕੋਈ ਹੱਡੀਆਂ ਦਾ ਜਿਹੋ ਜਿਹਾ ਮਰਜ਼ੀ ਹੋਵੇ ਕਿਸੇ ਦੇ ਗੋ
ਠੀਕ ਹੈ, ਤੁਸੀਂ ਇਕੱਲੇ ਮਾਲਿਸ਼ ਕਰਦੇ ਹੋ? ਜਿਹੜੇ ਸਾਡੇ ਬਜ਼ੁਰਗ ਆਉਂਦੇ ਆ, ਫਿਰ ਜਦੋਂ ਤੁਸੀਂ ਉਹਨਾਂ ਦੀ ਮਾਲਿਸ਼ ਕਰਦੇ ਹੋ ਫਿਰ ਸੀਸਾਂ ਦਿੰਦੇ ਆ?
ਬਹੁਤ ਹੀ ਗੋਡਿਆਂ ਗੁੱਡਿਆਂ ਦੇ ਤਾਂ ਬਾਹਲਾ ਜ਼ਿਆਦਾ ਚੱਲ ਰਿਹਾ ਉਰੇ। ਬਜ਼ੁਰਗ ਬਹੁਤ ਆਉਂਦੇ ਆ, ਕੋਈ ਲੱਤਾਂ 'ਚ ਦਰਦ ਆ ਰਿਹਾ ਕਿਸੇ ਦੇ, ਮਣਕੇ ਆਉਂਦੇ ਆ ਉਹ, ਉਹਦੇ ਕਰਕੇ ਬਾਹਲੀ ਦਿੱਕਤ ਪੈਂਦੀ ਬਜ਼ੁਰਗਾਂ ਨੂੰ।
ਜਦੋਂ ਫਿਰ ਤੁਸੀਂ ਮਾਲਿਸ਼ ਕਰ ਹਟਦੇ ਹੋ, ਫਿਰ ਉਹ ਤੁਹਾਨੂੰ ਜਦੋਂ ਸੀਸਾਂ ਦਿੰਦੇ ਆ ਮਨ ਖੁਸ਼ ਹੁੰਦਾ?
ਪੂਰਾ ਜੀ ਪੂਰਾ।
ਕਿਉਂਕਿ ਨਿਰਸਵਾਰਥ ਕਰਦੇ ਹੋ ਨਾ ਤੁਸੀਂ। ਜਦੋਂ ਬੰਦਾ ਨਿਰਸਵਾਰਥ ਕਰੇ ਉਹਦਾ ਫਲ ਮਿਲੇ ਤਾਂ ਬੜਾ ਯਾਰ ਉਹਦਾ ਸਵਾਦ ਆਉਂਦਾ।
ਇਸੇ ਕਰਕੇ ਤਾਂ ਜੀ ਹੁਣ ਪਹਿਲਾਂ ਤੋਂ ਦਿੱਲੀ ਯੂਨਾਈਟਿਡ ਸਿੱਖ ਵਾਲਿਆਂ ਨਾਲ ਕੈਂਪ ਲੱਗਿਆ ਸੀਗਾ, ਹੁਣ ਇੱਥੇ ਮੈਂ ਇਕੱਲੇ ਨੇ ਇਸ ਵਾਰੀ ਉਹ ਕਰਿਆ ਹੋਇਆ ਆਪ ਤੋਂ।
ਹੂੰ, ਉੱਥੇ ਹੀ ਮੈਂ ਤੈਨੂੰ ਮਿਲਦਾ ਰਿਹਾ ਯਾਰ, ਇੱਕ ਯਾਦਾਂ ਮੇਰੇ ਕੋਲੇ ਤੇਰੀਆਂ ਵਧੀਆ।
ਹਮ,
ਨਹੀਂ ਬਈ, ਬਹੁਤ ਸੋਹਣਾ ਕੰਮ ਕਰਦਾ ਹੈ ਦੋਸਤਾ ਤੂੰ, ਬੜੀ ਖੁਸ਼ੀ ਹੋਈ ਮੈਨੂੰ ਮਿਲ ਕੇ। ਨਹੀਂ, ਜੇ ਕਿਸੇ ਦਾ ਅੰਗ ਪੈਰ ਤੁਸੀਂ ਸਮਝ ਲਾ ਆਪਾਂ ਮੋਚ ਕਹਿ ਦਿੰਦੇ ਆ, ਆ ਜਾਂਦੇ ਆ, ਉਹ ਵੀ ਕੱਢਦੇ ਹੋ?
ਹਾਂਜੀ, ਮੋਚ ਹੋ ਗਈ, ਸਰਵਾਈਕਲ ਦਾ,
ਹੋਰ ਕੀ ਕੀ ਕਰਦੇ ਹੋ?
ਸਰਵਾਈਕਲ ਦਾ ਹੋ ਗਿਆ ਜੀ, ਕਿਸੇ ਦੇ ਮਣਕੇ ਹੱਲੇ ਹੋਏ ਨੇ ਲੱਤਾਂ 'ਚ, ਇੱਕ 'ਚ ਹੋਵੇ ਦਰਦ, ਦੋਨਾਂ 'ਚ ਹੋਵੇ, ਉਹਦਾ ਵੀ ਹੈ। ਗੋਡੇ ਜਿਹੜੇ ਬੰਦਿਆਂ ਨੂੰ ਆਪਣਾ ਆਮ ਤੌਰ ਕਹਿ ਦਿੰਦੇ ਆ ਨਾ ਵੀ ਗੋਡੇ ਤੁਹਾਡੇ ਖਤਮ ਹੋ ਗਏ, ਗੋਡੇ ਪੈਣਗੇ, ਉਹਨਾਂ ਦਾ ਇੱਕ ਮਹੀਨੇ ਦਾ ਟ੍ਰੀਟਮੈਂਟ ਹੈ ਜੀ, ਚਾਰ ਵਾਰੀ ਬੁਲਾਉਣਾ ਮਹੀਨੇ 'ਚ,
ਹੂੰ ਓਕੇ।
ਉਸ ਤੋਂ ਬਾਅਦ ਜ਼ਰੂਰਤ ਨਹੀਂ ਹੈਗੀ।
ਗੋਡਾ ਫਿਰ ਮੁੜ ਕੇ?
ਪਹਿਲਾਂ ਪਹਿਲਾਂ ਆਪਦਾ ਚੈੱਕ ਕਰਾ ਕੇ ਆ ਜਾਣ, ਇੱਕ ਮਹੀਨੇ ਬਾਅਦ ਚੈੱਕ ਕਰਾ ਲੈਣ, ਗੋਡਾ ਨਹੀਂ ਪਊਗਾ।
ਬਹੁਤ ਵਧੀਆ। ਹੋਰ?
ਬਸ ਜ਼ਿਆਦਾਤਰ ਇਹੀ ਹੈ ਜੀ ਆਪਣੇ ਕੋਲ। ਊਂ ਹੱਡੀਆਂ ਦਾ ਸਾਰੇ ਕਰ ਲੈਣਾ, ਟੁੱਟ ਭੱਜ ਦਾ ਵੀ ਕਰ ਲੈਂਦੇ ਆ। ਕੋਈ ਹੱਡੀ ਟੁੱਟੀ ਹੋਈ ਹੈ, ਕੋਈ ਫ੍ਰੈਕਚਰ ਹੈਗਾ।
ਜਦੋਂ ਬਾਬੇ ਕੋਈ ਖੁਸ਼ ਹੁੰਦੇ ਆ, ਫਿਰ ਉਹ ਕੀ ਕੀ ਅਸੀਸਾਂ ਦਿੰਦੇ ਆ ਤੈਨੂੰ?
ਪਤਾ ਹੀ ਨਹੀਂ ਲੱਗਦਾ ਜੀ ਫਿਰ ਤਾਂ ਕੀ ਕੀ ਬੋਲ ਕੇ ਜਾਂਦੇ ਆ ਬੰਦੇ, ਬਹੁਤ ਖੁਸ਼ ਹੋ ਕੇ ਜਾਂਦੇ ਨੇ।
ਹੂੰ
ਜਿਉਂਦਾ ਰਹਿ ਪੁੱਤਰਾ, ਨਹੀਂ ਇੱਥੇ ਹੋਰ ਕੋਈ ਹੈ ਨਹੀਂ ਸੀਗਾ ਤਾਂ ਇਹਨਾਂ ਨੂੰ ਇੰਨਾ ਸਾਂਭਿਆ ਹੋਇਆ ਹੈ। ਮੈਂ ਕਿਹਾ ਮੈਂ ਤੇ ਕੌਣ ਆ ਸਾਂਭਣ ਵਾਲਾ।
ਨਹੀਂ ਵੀ ਇਹ ਬਜ਼ੁਰਗਾਂ ਦੀ ਸੇਵਾ ਜਿਹੜੀ ਯਾਰ ਇਹ ਭਾਗਾਂ ਵਾਲਿਆਂ ਨੂੰ ਮਿਲਦੀ ਹੈ। ਚੰਗਾ ਵੀ ਸੋਨੀ, ਸਤਿ ਸ੍ਰੀ ਅਕਾਲ ਦੋਸਤਾ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਇਹ ਦੋਸਤ ਸਾਡਾ ਜੀ ਸੋਨੀ ਮਿੱਤਰ ਹੈ। ਇੱਥੇ ਬਜ਼ੁਰਗਾਂ ਦੇ ਕਿਸੇ ਦੇ ਪੈਰ, ਗੋਡੇ, ਢੂਈ, ਸਰਵਾਈਕਲ, ਇਹੋ ਜਿਹੀ ਜੋ ਕਿਸੇ ਨੂੰ ਪ੍ਰੋਬਲਮ ਹੈ, ਉਹਦੀ ਇਹ ਮੁੰਡਾ ਫਰੀ ਸੇਵਾ ਕਰਦਾ ਜੀ। ਕੋਈ ਕਿਸੇ ਤੋਂ ਇਹ ਪੈਸਾ ਨਹੀਂ ਲੈਂਦਾ ਨੌਜਵਾਨ। ਇਹੀ ਪੰਜਾਬ ਦੀ ਮਿੱਟੀ ਦੇ ਵਿੱਚ ਖਾਸੀਅਤ ਹੈ। ਸਾਡੇ ਲੋਕ ਜੋ ਵੀ ਕੰਮ ਕਰਦੇ ਆ ਫਿਰ ਆਪਦੇ ਤਨੋਂ ਮਨੋਂ ਕਰਦੇ ਆ। ਇਹ ਨੌਜਵਾਨ ਹੁਣ ਬਾਰੇ ਲਾ ਰਿਹਾ ਹੈ। ਇੱਕ ਬਾਬੇ ਦੀ ਢੂਈ ਦੀ ਪ੍ਰੋਬਲਮ ਹੈ, ਇਹਨੂੰ ਵਿਚਾਰੇ ਨੂੰ ਦਰਦ ਦੁੱਖ ਹੋ ਰਿਹਾ ਹੈ। ਇਹ ਕਹਿੰਦਾ ਵੀ ਮੈਨੂੰ ਜੀ ਮੈਂ ਦੋ ਦਿਨ ਹੋ ਗਏ ਇਹਨਾਂ ਤੋਂ ਮਾਲਿਸ਼ ਕਰਾਉਂਦੇ ਨੂੰ ਤੇ ਬਾਰੇ ਲਵਾਉਂਦਿਆਂ ਨੂੰ, ਤੇ ਮੇਰੀ ਢੂਈ ਹੈ ਜੀ ਅੱਗੇ ਨਾਲੋਂ ਬਹੁਤ ਠੀਕ ਹੈ, ਮੈਨੂੰ ਬੈਠਣਾ ਤੁਰਨਾ ਫਿਰਨਾ ਅੱਗੇ ਨੂੰ ਬਹੁਤ ਹੀ ਵਧੀਆ ਲੱਗਦਾ ਹੈ। ਇਹ ਸੋਨੀ ਵੀਰ ਭਾਈ ਦਿੱਲੀ ਵੀ ਮੈਨੂੰ ਮਿਲਿਆ ਸੀ ਤੇ ਦਿੱਲੀ ਵੀ ਇਹਨੇ ਬਹੁਤ ਸੇਵਾ ਕੀਤੀ ਹੈ। ਉੱਥੇ ਇੱਕ ਸੰਸਥਾ ਨਾਲ ਜੁੜਿਆ ਹੋਇਆ ਸੀ, ਯੂਨਾਈਟਿਡ ਸਿੱਖ ਵਾਲਿਆਂ ਨਾਲ, ਉੱਥੇ ਨੌਜਵਾਨ ਸੇਵਾ ਕਰਦਾ ਸੀ। ਤੇ ਹੁਣ ਇਹ ਅੱਜ ਕੱਲ੍ਹ ਇਹ ਖਨੌਰੀ ਬਾਰਡਰ ਦੇ ਉੱਪਰ ਇਹ ਭਾਈ ਬਜ਼ੁਰਗਾਂ ਦੀ ਸੇਵਾ ਕਰਦਾ ਹੈ। ਵਾਹਿਗੁਰੂ ਇਹਨੂੰ ਚੜ੍ਹਦੀ ਕਲਾ ਰੱਖੇ ਵਿਚਾਰੇ ਨੂੰ। ਬਹੁਤ ਹੀ ਵਧੀਆ ਨੌਜਵਾਨ ਹੈ, ਬਹੁਤ ਹੀ ਵਧੀਆ ਸੁਭਾਅ ਹੈ ਇਹਦਾ। ਕੋਈ ਮਰਜ਼ੀ ਵਗ ਜੇ, ਮੱਥੇ ਵੱਟ ਨਹੀਂ ਪਾਉਂਦਾ, ਚਾਹੇ ਇਹ ਕਿੰਨਾ ਹੀ ਥੱਕਿਆ, ਕਿੰਨੀ ਮਿਹਨਤ ਕੀਤੀ ਵੀ ਹੈ ਇਹਦੀ ਪਹਿਲਾਂ, ਪਰ ਫਿਰ ਵੀ ਇਹ ਬਜ਼ੁਰਗਾਂ ਨਾਲ ਅੱਧੀ ਰਾਤ ਤੱਕ ਖੜ੍ਹਦਾ ਹੈ ਜੀ। ਦੋਸਤਾ ਧੰਨਵਾਦ ਤੈਨੂੰ, ਵਾਹਿਗੁਰੂ ਤੈਨੂੰ ਚੜ੍ਹਦੀ ਕਲਾ ਰੱਖੇ। ਦੋਸਤੋ ਇਹ ਖਨੌਰੀ ਮੋਰਚਾ ਹੈ, ਖਨੌਰੀ ਮੋਰਚੇ ਨੂੰ ਤੇ ਇਹ ਸਾਰੀਆਂ ਗਤੀਆਂ ਵਿਧੀਆਂ ਚੱਲ ਰਹੀਆਂ ਜੋ ਤੁਹਾਨੂੰ ਮੈਂ ਦਿਖਾਈਆਂ। ਸਾਰੇ ਵੀਰਾਂ ਦਾ ਧੰਨਵਾਦ ਜੋ ਬਾਬੇ ਦੀ ਵੀਡੀਓ ਦੇਖਦੇ ਆ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਕੁਝ ਨਾ ਕੁਝ ਨਵਾਂ ਕੱਢਣ ਦੀ ਕੋਸ਼ਿਸ਼ ਕਰਾਂਗੇ।